ਇਹ ਭਾਈ ਬਣਾਈ ਆ ਖੀਰ। ਅੱਜ ਸਾਡੇ ਮੀਂਹ ਪੈ ਰਿਹਾ ਤੇ ਅਸੀਂ ਬਣਾਏ ਨੇ ਪੂੜੇ। ਬਾਰਿਸ਼ ਹੋ ਰਹੀ ਹੈ ਤਾਂ ਕਰਕੇ, ਗਰਮੀ ਕਰਕੇ, ਪਹਿਲਾਂ ਜ਼ਿਆਦਾ ਗਰਮੀ ਸੀ। ਇੱਧਰ ਦੁਬਾਰੇ ਫੇਰ ਬਾਰਿਸ਼ ਆ ਗਈ। ਇਹ ਭਾਈ ਬਣੇ ਆ ਆਪਣੇ ਮਾਲ ਪੂੜੇ। ਅੱਜ ਮਸਾਂ ਮੀਂਹ ਪਿਆ, ਪ੍ਰਮਾਤਮਾ ਨੇ ਠੰਡ ਕਰੀ ਹੈ। ਤੇ ਹੁਣ ਤੱਕ ਅਸੀਂ ਬਣਾਏ ਨਹੀਂ ਸੀ, ਅੱਜ ਬਣਾਏ ਸੀ ਮਾਲ ਪੂੜੇ। ਜੇ ਸਾਨੂੰ ਵੀਡੀਓ ਵਧੀਆ ਲੱਗੀ, ਪੂੜੇ ਵਧੀਆ ਲੱਗੇ, ਖੀਰ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਤੁਹਾਡਾ ਭਲਾ ਕਰੇ ਸੱਚੇ ਪਾਤਸ਼ਾਹ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ। ਸਾਡੀ ਵੀਡੀਓ ਤੇ ਕਮੈਂਟ ਘੱਟ ਹੁੰਦੇ ਆ।